ਕਬਿਤ ਜੋ ਅਕਸਰ ਵਿਦਵਾਨ ਸੱਜਣ ਜ਼ਿਕਰ ਕਰਦੇ ਨੇ, ਕੋਟ ਕਰਦੇ ਨੇ, ਉਹ ਕਹਿੰਦੇ ਸੇਵਾ ਸੀ ਕਰੰਤ ਤੇ ਰਹੰਤ ਗੁਰਾ ਪਾਸ ਸਦਾ, ਲਿਖ ਲਿਖ ਬਾਣੀ ਪੋਥੀਆਂ ਕਰਦਾ ਤਿਆਰ ਏ। bhaimanisingh ਜੀ ਉੱਥੇ ਰਹਿ ਕੇ ਸੇਵਾ ਵੀ ਕਰਦੇ ਨੇ। ਸੇਵਾ ਸੀ ਕਰੰਤ ਤੇ ਰਹੰਤ ਗੁਰਾ ਪਾਸ ਸਦਾ, ਗੁਰੂ ਦੇ ਚਰਨ ਨਹੀਂ ਛੱਡੇ, ਗੁਰਾਂ ਦੇ ਕੋਲ ਰਹਿ ਕੇ bhaimanisingh ਜੀ ਨੇ ਸੇਵਾ ਵੀ ਕੀਤੀ ਤੇ ਗੁਰਮੁਖੋ ਗੁਰੂ ਕੋਲ ਰਹੇ ਵੀ ਤੇ ਲਿਖ ਲਿਖ ਬਾਣੀ ਪੋਥੀਆਂ ਕਰਦਾ ਤਿਆਰ ਏ। ਬਾਣੀ ਦੀ ਪੋਥੀਆਂ bhaimanisingh ਜੀ ਤਿਆਰ ਕਰਦੇ ਨੇ। ਪੜ੍ਹਦਾ ਪੜ੍ਹਾਉਂਦਾ ਤੇ ਜਤਾਉਂਦਾ ਨਹੀਂ ਆਪ ਤਾਈਂ, ਪੜ੍ਹਾਉਂਦੇ ਵੀ ਨੇ, ਆਪ ਪੜ੍ਹਦੇ ਵੀ ਨੇ ਤੇ ਕਿਸੇ ਵੀ ਕਦੇ ਜਤਾਉਂਦੇ ਨਹੀਂ ਵੀ ਮੈਂ ਪੜ੍ਹਾਉਣਾ, ਵੀ ਮੈਨੂੰ ਬੜਾ ਗਿਆਨ ਹੈ। ਕਦੇ bhaimanisingh ਜੀ ਨੇ ਨਹੀਂ ਜਤਾਇਆ। ਕੀ ਕਰਦੇ ਨੇ? ਪੜ੍ਹਦਾ ਪੜ੍ਹਾਉਂਦਾ ਤੇ ਜਤਾਉਂਦਾ ਨਹੀਂ ਆਪ ਤਾਈਂ, ਮਨ ਨੀਵਾਂ ਮਤ ਉੱਚੀ, ਇਹ ਦਿਲ ਵਿੱਚ ਧਾਰ ਹੈ। ਇਹ ਦਿਲ ਵਿੱਚ ਧਾਰਿਆ ਹੋਇਆ bhaimanisingh ਜੀ ਨੇ ਮਨ ਨੀਵਾਂ ਰੱਖਿਆ, ਮਤ ਉੱਚੀ ਰੱਖੀ ਹੋਈ ਹੈ। ਹਠੀ ਜਪੀ ਪੂਰਾ ਸਿੱਖੀ ਸਿਦਕ ਦਾ ਪੁਤਲਾ ਸੀ, ਸਾਖੀਆਂ ਸਿਦਕ ਦੀਆਂ ਕਰਦਾ ਤਿਆਰ ਹੈ। ਦੀ ਪੋਥੀਆਂ ਤਿਆਰ ਕਰਦੇ ਨੇ, ਪੜ੍ਹਦੇ ਨੇ, ਪੜ੍ਹਾਉਂਦੇ ਨੇ, ਫਿਰ ਵੀ ਆਂਦੇ ਨੇ ਮੈਨੂੰ ਕੁਝ ਨਹੀਂ ਆਉਂਦਾ, ਮੈਂ ਨਾ ਸਮਝਾਂ। ਇੰਨੀ ਨਿਮਰਤਾ ਹੈ ਜਿਹਨੂੰ ਮਹਾਰਾਜ ਅੱਜ ਕਹਿ ਰਹੇ ਨੇ ਸਭ ਤੇ ਨੀਚ ਆਤਮ ਕਰ ਮਾਨੋ ਮਨ ਮੈਂ ਸੁਖ ਧਾਰੋ। bhaimanisingh ਜੀ ਨੇ ਉਹ ਬਚਨ ਕਮਾਏ ਹੋਏ ਨੇ। ਪੜ੍ਹਦਾ ਪੜ੍ਹਾਉਂਦਾ ਤੇ ਜਤਾਉਂਦਾ ਨਹੀਂ ਆਪ ਤਾਈਂ, ਕਦੇ ਵੀ ਜਤਾਇਆ ਨਹੀਂ। ਮਨ ਨੀਵਾਂ ਮਤ ਉੱਚੀ, ਇਹ ਦਿਲ ਵਿੱਚ ਧਾਰ ਹੈ। ਹਠੀ ਜਪੀ ਪੂਰਾ ਸਿੱਖੀ ਸਿਦਕ ਦਾ ਪੁਤਲਾ ਸੀ, ਸਾਖੀਆਂ ਸਿਦਕ ਦੀਆਂ ਕਰਦਾ ਤਿਆਰ ਹੈ। ਸੇਵਾ ਹਰੀ ਮੇ ਕਿਵੇਂ ਬੀਤ ਗਏ ਬਰਸ ਕਈ, ਯੁੱਧ ਦੇ ਕਰਨ ਵਿੱਚ ਬੜਾ ਹੁਸ਼ਿਆਰ ਹੈ। ਇਹ ਨਹੀਂ ਵੀ ਇਕੱਲੇ ਹੀ ਕੰਮ, ਯੁੱਧ ਦੇ ਕਰਨ ਵਿੱਚ ਵੀ ਬੜੇ ਹੁਸ਼ਿਆਰ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ shdheee ਹੋਈ, ਗੁਰੂ ਹਰ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸੇਵਾ ਕਰਦੇ ਨੇ। ਉਹ ਭੰਗਾਣੀ ਦਾ ਜੰਗ ਹੋਇਆ, ਭੰਗਾਣੀ ਦੇ ਜੰਗ 'ਚ ਵੀ ਗੁਰਮੁਖੋ ਲੜ ਕੇ ਜੋਹਰ ਦਿਖਾਏ bhaimanisingh ਜੀ ਨੇ। ਉਸ ਜੰਗ ਦੇ ਵਿੱਚ ਵੀ bhaimanisingh ਜੀ ਦੇ ਪਰਿਵਾਰ ਦੀ ਇੱਕ shdheee ਹੋਈ। ਗੁਰਮੁਖੋ ਕਿਹੜੀ ਜੰਗ ਹੈ ਜਿੱਥੇ bhaimanisingh ਜੀ ਦੇ ਪਰਿਵਾਰ ਦੀ shdheee ਨਹੀਂ ਹੋਈ? ਦੂਸਰੀ ਜੰਗ ਜਦੋਂ ਦੌਣ ਦੀ ਜੰਗ ਹੋਈ, ਜਦੋਂ ਉਸ ਜੰਗ ਵਿੱਚ ਜੋਹਰ ਦਿਖਾਏ ਤੇ bhaimanisingh ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਨੀ ਰਾਮ ਜੀ, ਉਦੋਂ ਮਨੀ ਰਾਮ ਜੀ ਕਹਿੰਦੇ ਜਾਂ ਤੁਹਾਨੂੰ ਅੱਜ ਤੋਂ ਬਾਅਦ ਆਪਣਾ ਜਿਹੜਾ ਦੀਵਾਨ ਥਾਪਿਆ, ਸਤਿਗੁਰਾਂ ਨੇ ਦੀਵਾਨ ਬਣਾ ਲਿਆ ਆਪਣਾ। ਤੇ ਜਦੋਂ ਗੁਰਮੁਖੋ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ, ਮਹਾਰਾਜ ਨੇ ਖੰਡੇ ਬਾਟੇ ਦੀ ਦਾਤ ਦਿੱਤੀ ਸਾਰਿਆਂ ਨੂੰ ਤੇ ਆਪਣੇ ਪੰਜ ਪੁੱਤਰ ਤੇ ਆਪ ਛੇਵੇਂ ਆਪ ਆ ਕੇ ਸਤਿਗੁਰਾਂ ਦੇ ਕੋਲ ਜਿਹੜੀ ਹੈ ਉਹ ਅੰਮ੍ਰਿਤ ਦੀ ਦਾਤ ਲੈ। ਫਿਰ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਸਤਿਗੁਰੂ ਛੱਡਦੇ ਨੇ, ਜਦੋਂ ਪਰਿਵਾਰ ਤਿੰਨ ਹਿੱਸੇ ਵਿੱਚ ਵੰਡਿਆ, ਮੈਂ ਬੇਨਤੀ ਕਰਾਂ, ਜਦੋਂ ਤੀਜਾ ਹਿੱਸਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਿਲ ਧਰਮ ਸੁਪਤਨੀ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ। ਗੁਰਮੁਖੋ, ਸਤਿਗੁਰਾਂ ਦੇ ਮਹਿਲਾਂ ਨੂੰ ਜੇ ਕਿਸੇ ਨਾਲ ਤੋਰਦੇ ਨੇ ਨਾ, ਸਾਡੇ ਘਰ ਵਿੱਚ ਵੀ ਬੀਬੀਆਂ ਨੇ, ਔਰਤਾਂ ਨੇ, ਆਪਾਂ ਇੱਧਰ ਕਿਸੇ ਨਾਲ ਐਵੇਂ ਨਹੀਂ ਤੋਰ ਦਿੰਦੇ। ਤੁਸੀਂ ਵੀ ਗ੍ਰਸਤੀ ਹੋ, ਅਸੀਂ ਕਹਿੰਦੇ ਆ ਵੀ ਇਸ ਬੰਦੇ ਤੇ ਸਾਨੂੰ ਬੜਾ ਵਿਸ਼ਵਾਸ ਭਰੋਸਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਆਪਣੇ ਮਹਿਲਾਂ ਨੂੰ, ਆਪਣੇ ਘਰਦਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਨਾਲ ਤੋਰਦੇ ਨੇ ਤੇ ਗੁਰਮੁਖੋ ਭਾਈ ਮਨੀ ਸਿੰਘ ਜੀ ਦੇ ਨਾਲ ਤੋਰਦੇ ਨੇ। ਏਡੇ ਇਤਬਾਰ ਵਾਲੇ ਨੇ ਭਾਈ ਮਨੀ ਸਿੰਘ ਜੀ। ਅੜਤਾਲੀ ਸਿੰਘਾਂ ਨੂੰ ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਫਿਰ ਬਾਣੀ ਉਚਾਰਨ ਕੀਤੀ ਮਹਾਰਾਜ ਨੇ। ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਦੀ ਸੇਵਾ ਕਰਦੇ ਨੇ। ਮੈਂ ਬੇਨਤੀ ਕਰਾਂ ਸਾਧ ਸੰਗਤ, ਜਿਨ੍ਹਾਂ ਅੜਤਾਲੀ ਸਿੰਘਾਂ ਨੂੰ ਮਹਾਰਾਜ ਨੇ ਅਰਥ ਸੁਣਾਏ, ਭਾਈ ਮਨੀ ਸਿੰਘ ਜੀ ਉੱਥੇ ਬੈਠ ਕੇ ਮਹਾਰਾਜ ਜੀ ਦੇ ਕੋਲੋਂ ਬਾਣੀ ਦੇ ਅਰਥ ਸੁਣਦੇ ਨੇ। ਫਿਰ ਜਦੋਂ ਮਹਾਰਾਜ ਦੱਖਣ ਵਾਲੇ ਪਾਸੇ ਜਾਣ ਲੱਗੇ, ਕਹਿਣ ਲੱਗੇ, ਮਨੀ ਸਿੰਘਾ, ਜਿਵੇਂ ਅਰਥ ਸੁਣੇ ਨੇ ਨਾ, ਐਵੇਂ ਹੀ ਹੋਰਾਂ ਨੂੰ ਪੜ੍ਹਾਉਣੇ ਨੇ, ਹੁਣ ਸੁਣਾਉਣੇ ਨੇ, ਸਮਝਾਉਣੇ ਨੇ, ਇਹ ਤੁਸੀਂ ਸੇਵਾ ਕਰਨੀ ਬੜੀ ਵੱਡੀ।